ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ ਪਿੰਡ ਪੰਡੋਰੀ ਵੜੈਚ, ਤਹਿਸੀਲ ਮਜੀਠਾ, ਤਹਿਸੀਲ ਅੰਮ੍ਰਿਤਸਰ ਤੇ ਜ਼ਿਲ੍ਹਾ ਵੀ ਅੰਮ੍ਰਿਤਸਰ।
ਅੰਮ੍ਰਿਤਸਰ ਜੀ, ਜ਼ਿਲ੍ਹਾ ਵੀ।
ਇੱਥੋਂ ਉਹਨਾਂ ਅੰਮ੍ਰਿਤਸਰ ਸ਼ਹਿਰ ਵੀ ਬਿਲਕੁਲ ਨਾਲ ਹੀ ਆ ਤੇ ਮਜੀਠਾ ਵੀ ਲਾਗੇ ਹੀ ਆ। ਤੇ ਅੰਮ੍ਰਿਤਸਰ ਵਾਲਾ ਜਿਹੜਾ ਬਾਈਪਾਸ ਆ ਉਹ ਵੀ ਇੱਥੋਂ ਕੋਈ 2-3 ਕਿਲੋਮੀਟਰ ਹੀ ਆ ਬਸ। ਤੇ ਮਜੀਠੇ ਵਾਲੇ ਰੋਡ ਤੇ ਪਿੰਡ ਆ ਜਿਹੜਾ ਵੀਰ ਜੀ ਉਹਨਾਂ ਦਾ। ਤੇ ਪਹਿਲੀ ਵੀਡੀਓ ਬਣਾਉਣ ਲੱਗੇ ਆ ਤੇ ਕੰਮ ਵੀ ਜਿਹੜਾ ਕਹਿੰਦੇ ਕਿ ਜੇ ਨਵਾਂ ਹੀ ਸ਼ੁਰੂ ਕੀਤਾ ਵਾ, ਇਹਨਾਂ ਦੇ ਵਿੱਚ ਕੁਝ ਘਰ ਦੀਆਂ ਵਾ ਤੇ ਕੁਝ ਲਿਆਂਦੀਆਂ ਵਾ। ਤੇ ਗੱਲਬਾਤ ਹੁਣ ਆਪਾਂ ਕਰਦੇ ਹਾਂ ਵੀਰ ਜੀ ਉਹਨਾਂ ਨਾਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ। ਸਤਿ ਸ਼੍ਰੀ ਅਕਾਲ ਵੀਰ ਜੀ।
ਵੀਰ ਜੀ ਨਾਮ ਦੱਸ ਦੇ ਕਰੀ ਆਪਣਾ
ਨਾਮ ਮੇਰਾ ਹਰਪਾਲ ਸਿੰਘ ਵੀਰ ਜੀ।
ਤੇ ਪਿੰਡ।
ਪਿੰਡ ਪੰਡੋਰੀ ਵੜੈਚ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਅੰਮ੍ਰਿਤਸਰ।
ਠੀਕ, ਤੇ ਅੰਮ੍ਰਿਤਸਰ ਸ਼ਹਿਰ ਵੀ ਲਾਗੇ ਹੀ ਆ ਆਪਣੇ।
ਹਾਂਜੀ, ਆਪਣਾ 10 ਕਿਲੋਮੀਟਰ ਗੋਲਡਨ ਟੈਂਪਲ ਪੈਂਦਾ ਜੀ ਇੱਥੋਂ ਜੀ।
ਠੀਕ ਆ, ਦਰਬਾਰ ਸਾਹਿਬ 10 ਕਿਲੋਮੀਟਰ ਆ ਇੱਥੋਂ।
ਹਾਂਜੀ ਹਾਂਜੀ
ਤੇ ਬਾਈਪਾਸ ਤੇ ਇੱਥੋਂ 2 ਕਿਲੋਮੀਟਰ ਹੀ ਹੋਣਾ ਵਾ।
ਹਾਂਜੀ, ਮਜੀਠਾ ਰੋਡ ਬਾਈਪਾਸ ਆਪਣਾ ਵੀਰ ਜੀ 2 ਕਿਲੋਮੀਟਰ।
ਠੀਕ ਹੈ, ਤੇ ਮਜੀਠਾ ਇੱਥੋਂ ਕਿੰਨਾ ਕੁ ਜੀ ਤੁਹਾਨੂੰ?
ਮਜੀਠਾ ਵੀਰ ਜੀ ਇੱਥੋਂ 7 ਕਿਲੋਮੀਟਰ ਜੀ ਆਪਾਂ ਨੂੰ।
ਠੀਕ ਹੈ, ਓਨਾ ਕੁ ਸ਼ਹਿਰ ਪੈ ਜਾਂਦਾ ਤੇ ਓਨਾ ਕੁ ਆਪਾਂ ਨੂੰ ਮਜੀਠਾ ਪੈ ਜਾਂਦਾ ਹਨਾ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ, ਤੇ ਫੋਨ ਨੰਬਰ ਵੀ ਬੋਲ ਦਿਓ ਇੱਕ ਵਾਰੀ।
ਫੋਨ ਨੰਬਰ ਵੀਰ ਜੀ 80540 43046।
ਠੀਕ ਹੈ, ਤੇ ਨਵਾਂ ਹੀ ਕੰਮ ਕੀਤਾ ਸ਼ੁਰੂ ਫਿਰ?
ਹਾਂਜੀ ਹਾਂਜੀ ਵੀਰ ਜੀ, ਪਹਿਲੇ ਕਰਦੇ ਰਹੇ ਆ ਤੇ ਹੁਣ ਫੇਰ ਬੰਦ ਕਰਤਾ ਸੀ ਤੇ ਉਹਦੇ ਕਰਕੇ ਹੁਣ ਫੇਰ ਨਵਾਂ ਸਟਾਰਟ ਕਰਨ ਲੱਗੇ ਜੀ।
ਠੀਕ ਹੈ, ਜੇ ਮਤਲਬ ਆ ਪਹਿਲੇ ਹੀ ਡੰਗਰ ਲਿਆਂਦੇ ਆ ਕਿ ਜੇ ਦੋ ਲਿਆਂਦੀਆਂ ਤੇ ਇੱਕ ਘਰ ਦੀ ਆ ਹਨਾ।
ਹਾਂਜੀ ਹਾਂਜੀ, ਆਹ ਪਹਿਲੇ ਲਿਆਂਦੇ ਜੀ। ਹਾਂਜੀ, ਦੋ ਲਿਆਂਦੇ ਜੀ ਤੇ ਇੱਕ ਘਰ ਦੀ ਜੇ ਬੁਰੀ ਮੈਂ।
ਠੀਕ ਹੈ, ਤੇ ਆ ਫਿਰ ਝੋਟੀ ਨੂੰ ਕਿੰਨਾ ਚਿਰ ਹੋ ਗਿਆ ਸੂਈ ਨੂੰ?
ਇਹਨੂੰ ਵੀਰ ਜੀ 16 ਕੁ ਦਿਨ ਹੋ ਗਏ ਜੇ ਸੂਈ ਨੂੰ ਤੇ 11 ਕਿਲੋ ਦੁੱਧ ਜੇ ਪੱਕਾ ਇਹਦੇ ਥੱਲੇ।
ਅੱਛਾ, ਤਿਆਰ ਬਿਲਕੁਲ?
ਹਾਂਜੀ, ਲੀਟਰ ਵਾਲਾ।
ਠੀਕ ਹੈ,
ਤੇ ਜਿਹੜਾ ਵੀਰ ਆਵੇ ਦੋ ਟਾਈਮ ਚੋ ਕੇ, ਤਿੰਨ ਟਾਈਮ ਚੋ ਕੇ ਆਪਣੀ ਖੜੇ।
ਠੀਕ ਹੈ,
ਤੇ ਬਾਕੀ ਪਤਲੀ ਚਮੜੀ ਦੀ ਜੀ ਵੇਖੋ।
ਠੀਕ ਹੈ, ਤੇ ਖੋਲੋ ਹਾਂ ਫਿਰ ਤੋਰ ਦਈਏ।
ਹਾਂਜੀ
ਬਾਕੀ ਇਹ ਆ ਵੀ ਚਲੋ ਜਿੰਨੀ ਵੀ ਆ ਸਫਾਈ 'ਚ ਆ, ਕੱਦ ਆਪਾਂ ਬਹੁਤਾ ਉੱਚਾ ਨਹੀਂ ਕਹਿ ਸਕਦੇ, ਪਰ ਠੀਕ ਆ ਜਿਹੜਾ ਆਮ ਮੱਝਾਂ ਦੇ ਹੁੰਦੇ ਆ।
ਹਾਂਜੀ।
ਤੇ ਥੱਲਿਓਂ ਸਫਾਈ 'ਚ ਆ ਜਿੰਨੀ ਵੀ ਆ, ਸਾਂਭੀ ਸੁੰਭੀ ਵੀ ਚੰਗੀ ਆ, ਗੋਲ ਝੋਟੀ ਆ ਜਿਹੜੀ ਪੂਰੀ। ਦੁੱਧ ਜਿਹੜਾ 11 ਲੀਟਰ ਇਹਦੇ ਕੋਲ ਤਿਆਰ ਦੱਸਦੇ ਆ। ਬਾਕੀ ਥਣਾਂ ਦਾ ਸਾਈਜ਼ ਗੈਪ ਵੀ ਇਹਦਾ ਚੰਗਾ ਵਾ,
ਆਹ ਬੱਚਾ ਹੈ ਵੀਰ ਜੀ ਮਗਰ ਕੱਟਾ ਜੀ।
ਆਹ ਦੇਖ ਸਕਦੇ ਜੇ। ਤੇ ਥਣ ਵੀ ਇਹਦੇ ਤੁਹਾਨੂੰ ਦਿਖਾ ਦਈਏ ਲਾਗੇ ਤੋਂ। ਬਾਕੀ ਹਵਾਨੇ ਦੀ ਧੱਕ ਗਾਂਹ ਵੀ ਚੰਗੀ ਆ ਤੇ ਪਛਾਣ ਵੀ ਚਲੋ ਚੰਗੀ ਆ। ਤੇ ਆਹ ਕੱਟਾ ਜੇ ਮਗਰ, ਆਹ ਕੱਟਾ ਆ ਗਿਆ ਜੇ ਤੇ ਮਗਰ।
ਹਾਂਜੀ, ਲੀਲੀ ਦਾ ਕੱਟਾ ਜੀ।
ਠੀਕ ਆ, ਤੇ ਮੁੱਲ ਫਿਰ ਇਹਦਾ
ਮੁੱਲ ਤੇ ਵੀਰ ਜੀ 88,000 ਕਰਦੇ ਜੇ, ਬਾਕੀ ਤੁਸੀਂ ਦੱਸ ਦਿਓ।
ਕਿੰਨੇ ਦੇ ਦਈਏ?
5000 ਛੋਟ ਕਰ ਦਿੰਦੇ ਜੀ ਵੀਰ ਜੀ ਆਪਾਂ।
ਅੱਛਾ, 83,000 ਦੀ ਦੇ ਦਾਂਗੇ।
ਹਾਂਜੀ, 83,000 ਦੀ ਦੇ ਦਾਂਗੇ।
ਚਲੋ ਬਾਕੀ ਕੋਈ ਫੋਨ ਲਾਵੇ।
ਬਾਕੀ ਵੀਰ ਕੋਈ ਫੋਨ ਲਾਵੇ, ਜਿਹੜਾ ਇੱਥੇ ਆਊਗਾ ਵੀਰ ਦੋ ਟਾਈਮ ਚੋ ਕੇ ਆਪਣੀ ਤਸੱਲੀ ਕਰਕੇ ਖੜੇ ਆਪਣੇ ਘਰੋਂ, ਤੇ ਅਗਲੇ ਦੇ ਘਰ ਦੀ ਵੀਰ ਜੀ ਸੇਵਾ।
ਠੀਕ ਆ, ਤੇ ਬਾਕੀ ਖੁੱਲਾ ਮਾਨਤਾਨ ਕਰਦਾ।
ਖੁੱਲਾ ਮਾਨਤਾਨ ਕਰਾਂਗੇ ਜਿਹੜਾ ਵੀਰ ਇੱਥੇ ਪਹੁੰਚੂਗਾ ਜੀ।
ਠੀਕ ਹੈ ਜੀ, ਕੋਈ ਫੋਨ ਇੱਕ ਵਾਰੀ ਕੋਈ ਲਾਵੇ ਜ਼ਰੂਰ, ਮਾਨਤਾਨ ਜਿਹੜਾ ਮੌਕੇ ਤੇ ਖੁੱਲਾ ਹੋ ਜਾਊਗਾ।
ਹਾਂਜੀ ਹਾਂਜੀ, ਫੋਨ ਲਾਵੇ ਵੀਰ। 11 ਕਿਲੋ ਖੁੱਲਾ ਦੁੱਧ ਆ ਵੀਰ ਜੀ ਥੱਲੇ ਜੀ।
ਠੀਕ ਹੈ, ਤੇ ਹੁਣ ਆ ਜਿਹੜੀ ਬੂਰੀ ਮੱਝ ਆ ਗਈ ਜੇ, ਚੰਗੇ ਕੱਦ ਕਾਠ ਵਾਲੀ ਆ।
ਘਰ ਦੀ ਜੇ ਪੱਕੀ ਆਪਣੀ।
ਅੱਛਾ, ਘਰ ਦੀ ਮੱਝ ਆ।
ਹਾਂਜੀ, ਘਰੇ ਪਾਲੀ ਜੇ।
ਠੀਕ ਹੈ।
ਐਰਕਾਂ ਤੀਜਾ ਸੂਆ ਜੇ ਇਹਦਾ ਵੀਰ ਜੀ।
ਅੱਛਾ।
ਤੇ ਦੁੱਧ ਇਹਦਾ ਵੀਰ ਜੀ ਤੀਜੇ ਸੂਏ ਐਰਕਾਂ ਮੰਨ ਲਓ 17 ਕਿਲੋ ਦੀ ਮੰਨ ਲਓ ਫੁੱਲ ਗਰੰਟੀ ਜੇ ਸਾਡੀ ਇਹਦੀ।
ਅੱਛਾ।
ਪਹਿਲੇ ਸੂਏ 15 ਕੱਢਿਆ ਜੇ, ਦੂਜੇ ਸੂਏ 16 ਲੀਟਰ ਸੀ ਜੀ।
ਅੱਛਾ।
ਹਾਂਜੀ।
ਮਤਲਬ ਕਿਲੋ ਕਰ ਸੂਏ ਵੱਧ ਜਾਂਦੀ ਆ ਕਿ?
ਹਾਂਜੀ।
ਠੀਕ ਹੈ।
ਤੇ 20 ਦਿਨ ਵੀਰ ਜੀ ਕੱਚੀ ਜੀ।
ਅਜੇ 20 ਦਿਨ ਕੱਚੀ ਆ।
ਹਾਂਜੀ, ਤੇ ਰੇਟ ਇਹਦਾ ਵੀਰ ਜੀ ਫੋਨ ਤੇ ਕਰਾਂਗੇ ਆਪਾਂ।
ਅੱਛਾ, ਇਹਦਾ ਰੇਟ ਫੋਨ ਤੇ ਕਰਨਾ। ਹਾਂਜੀ। ਚਲੋ ਤੋਰ ਹੀ ਦੋ ਹਾਂ ਇੱਕ ਵਾਰੀ ਇਹ ਵੀ। ਬਾਕੀ ਇਹ ਵੀ ਹੁਣ ਇਹਦਾ ਕੱਚੀ ਦੇ ਹਿਸਾਬ ਨਾਲ ਹੋ ਜਾਊਗਾ।
ਹੁਣ ਵੀਰ ਜੀ ਸਾਂਭ ਛੱਡ ਕੇ ਦੇਵਾਂਗੇ ਜੀ।
ਹੁਣ ਸਾਂਭ ਛੱਡ ਕੇ ਦੋਗੇ ਤੇ ਜੇ ਕਿਸੇ ਨੇ ਤਿਆਰ ਕੀਤੀ ਤੇ ਫਿਰ ਜਦੋਂ ਜੇ ਤੁਸੀਂ ਤਿਆਰ ਕਰ ਲਈ ਤੇ ਫਿਰ ਮੁੱਲ ਹੋਰ ਹੋ ਜਾਊਗਾ।
ਬਾਕੀ ਹੈ ਵੱਡੀ ਜੀ।
ਬਾਕੀ ਇਹ ਆ ਵੀ ਕੱਦ ਕਾਠ ਚੰਗਾ ਵਾ। ਬਾਕੀ ਮਿਲਕ ਵੇਨ ਵੀ ਚੰਗੀ ਲੱਗੀ ਆ। ਤੇ ਥਣ ਥੁਣ ਵੀਰ ਜੀ ਓਕੇ ਸਾਰੇ?
ਸਾਰੇ ਵੀਰ ਜੀ ਓਕੇ, ਕੋਈ ਭੂਰ ਨਹੀਂ, ਕੋਈ ਛੱਟਾ ਨਹੀਂ ਜੀ।
ਠੀਕ ਹੈ।
ਰੇਟ ਇਹਦਾ ਵੀਰ ਜੀ ਫੋਨ ਤੇ ਕਰਨਾ।
ਠੀਕ ਹੈ। ਬਾਕੀ ਕੋਈ ਵੀਰ ਆਪਣੀ ਤਸੱਲੀ ਕਰਕੇ, ਵੇਖ ਚਾਖ ਕੇ, ਆਪਣੀ ਪਾਸ ਕਰਕੇ ਖੜੇ ਹੱਥੀਂ।
ਹਾਂਜੀ।
ਤੇ ਹੁਣ ਇੱਕ ਆ ਗਾਂ ਜਿਹੜੀ ਆਪਣੇ ਕੋਲ ਰਹਿ ਗਈ ਐਂਡ ਤੇ।
ਹਾਂਜੀ।
ਇਹਦੇ ਮਗਰ ਵੱਛੀ ਜੇ?
ਇਹਦੇ ਮਗਰ ਵੱਛੀ ਹੈ ਵੀਰ ਜੀ।
ਆਹ ਵਾਲੀ ਵੱਛੀ ਜੇ।
6 ਦਿਨ ਹੋਏ ਜੇ ਸੂਈ ਨੂੰ ਜੀ।
ਠੀਕ ਹੈ। 6 ਦਿਨ ਕਹਿੰਦੇ ਸੂਈ ਨੂੰ ਹੋਏ ਆ। ਤੇ ਦੁੱਧ ਕਿੰਨਾ ਤਿਆਰ ਇਹਦੇ ਕੋਲ?
ਦੁੱਧ ਵੀਰ ਜੀ 12 ਲੀਟਰ ਜੇ, ਦੋ ਟਾਈਮ ਆਪਣੀ ਤਸੱਲੀ ਕਰਕੇ ਖੜੇ ਕੋਈ ਵੀਰ।
ਅੱਛਾ।
ਹਾਂਜੀ, ਸੂਆ ਦੂਜਾ ਜੀ।
ਇਹ ਕਿੰਨਾ ਦੁੱਧ ਚਵਾਈ ਜਾਊਗੀ?
ਦੁੱਧ ਵੀਰ ਜੀ 15 ਕਿਲੋ ਕਰੂਗੀ ਜੀ।
ਤੋਰੋ ਹਾਂ ਫਿਰ ਇੱਕ ਵਾਰੀ ਇਹਨੂੰ। ਬਾਕੀ ਇਹ ਆ ਵੀ ਹੈਗੀ ਜਰਸੀ ਕ੍ਰੋਸ ਆ, ਸਿੰਗਾਂ ਤੋਂ ਝੁੰਗੀ ਆ।
ਬਾਕੀ ਕੋਈ ਰੱਸੀ ਨਹੀਂ ਜੇ ਪਾਈ ਜੀ, ਠੰਡੀ ਜੀ।
ਠੀਕ ਹੈ। ਰੱਸੀ ਤੋਂ ਬਿਨਾਂ ਜਿਹੜੀ ਕਹਿੰਦੇ ਕਿ ਚਵਾਈ ਕਰੀਦੀ ਹੈ ਇਹਦੀ। ਦੁੱਧ ਮੌਕੇ ਤੇ 12 ਲੀਟਰ ਇਹਦੇ ਕੋਲ ਤਿਆਰ ਦੱਸਦੇ ਆ ਤੇ ਹੈਗੀ ਬਿਲਕੁਲ ਕੰਪੈਕਟ ਜਿਹੇ ਹਵਾਨੇ ਦੀ ਆ ਜਿਹੜੀ। ਤੇ ਇਹਦੇ ਵੀ ਥਣ ਇੱਕ ਵਾਰੀ ਲਾਗੇ ਤੋਂ ਦੇਖ ਸਕਦੇ ਜੇ। ਤੇ ਇਹਦਾ ਫਿਰ ਮੁੱਲ?
ਇਹਦਾ ਮੁੱਲ ਤੇ ਵੀਰ ਜੀ 45,000 ਕਰਦੇ ਜੀ।
ਅੱਛਾ।
ਬਾਕੀ ਤੁਸੀਂ ਦੱਸ ਦਿਓ।
ਇਹ ਕਿੰਨੇ ਦੀ ਦੇ ਦਈਏ ਜੈਸ ਨੋ?
ਜੈਸ ਨੋ 5000 ਛੋਟ ਕਰ ਦਿੰਦੇ ਜੀ ਆਪਾਂ।
ਅੱਛਾ, ਇਹ ਜਿਹੜੀ ਦੇ ਦੋਗੇ 40,000 ਦੀ?
ਹਾਂਜੀ, 40,000।
ਬਾਕੀ ਵਿੱਚ ਮਾਣ ਤਾਣ ਖੁੱਲ੍ਹਾ ਕਰ ਦੋਗੇ?
ਵੀਰ ਕੋਈ ਆਵੇ, ਦੋ ਟਾਈਮ ਤਸੱਲੀ ਕਰਕੇ ਖੜੇ, ਜਿਹੜਾ ਵੀਰ ਪਹੁੰਚੂਗਾ ਉਹਦਾ ਮਾਣ ਤਾਣ ਖੁੱਲ੍ਹਾ ਕੀਤਾ ਜਾਊਗਾ ਜੀ।
ਠੀਕ ਹੈ।
ਹਾਂਜੀ।
ਤੇ ਠੀਕ ਹੈ ਜੀ, ਹੋਰ ਕੁਛ ਕਹਿਣਾ ਫਿਰ?
ਓਕੇ ਵੀਰ ਜੀ, ਮਿਹਰਬਾਨੀ।
ਠੀਕ ਹੈ। ਬਾਕੀ ਜੋ ਵੀ ਆ, ਸਾਰਾ ਕੁਛ ਤੁਹਾਡੇ ਸਾਹਮਣੇ ਹੀ ਆ।
ਆਪਣਾ ਦੋ ਟਾਈਮ ਤਸੱਲੀ ਕਰਕੇ
ਆਪਣੀ ਸਮਝ ਨਾਲ ਵੇਖ ਚਾਖ ਕੇ, ਤਸੱਲੀ ਕਰਕੇ ਫੇਰ ਹੀ ਆਪਣਾ ਪਸ਼ੂ ਖਰੀਦੋ ਜੀ।
ਹਾਂਜੀ,
ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।